ਅਸੀਂ ਹੁਣ ਗੁਰਦੁਆਰੇ ਚੱਲੇ ਆ। ਮੇਰੇ ਪਾਪਾ ਪਟਕਾ ਬੰਨ੍ਹਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਸ਼ਹੀਦੀ ਦਿਹਾੜੇ ਚੱਲਦੇ ਨੇ, ਉਹਨਾਂ ਦੇ ਸੰਬੰਧ ਦੇ ਵਿੱਚ ਆਪਣੇ ਇੱਥੇ ਇਟਲੀ ਗੁਰਦੁਆਰਾ ਸਾਹਿਬ ਕੋਰਤੇਨੋਵਾ ਮਾਤਾ ਗੁਜਰੀ ਜੀ ਦੇ ਕੱਪੜੇ ਤੇ ਸਾਹਿਬਜ਼ਾਦਿਆਂ ਦੀਆਂ ਕੁਝ ਨਿਸ਼ਾਨੀਆਂ ਅੱਜ ਗੁਰਦੁਆਰਾ ਸਾਹਿਬ ਦਿਖਾਉਣੀਆਂ ਨੇ। ਅੱਜ ਅਸੀਂ ਉਹ ਦੇਖਣ ਚੱਲੇ ਹਾਂ ਤੇ ਨਾਲੇ ਬੱਚਿਆਂ ਨੂੰ ਦਿਖਾਉਣ ਚੱਲੇ ਹਾਂ, ਤੇ ਮਿਲਦੇ ਆ ਤੁਹਾਡੇ ਨਾਲ ਥੋੜ੍ਹਾ ਜਿਹਾ ਅੱਗੇ ਜਾ ਕੇ, ਠੀਕ ਹੈ? ਰਸਮ ਪੁੱਤ, ਚੱਲ ਬੰਨ ਪਟਕਾ। ਓਕੇ। ਉਹਨਾਂ ਦੀ ਟਾਈਮਿੰਗ ਆ, ਉਹ ਟਾਈਮਿੰਗ ਹੈਗੀ ਆ ਤਕਰੀਬਨ ਸੱਤ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਉਹ ਨਿਸ਼ਾਨੀਆਂ ਦਿਖਾਈਆਂ ਜਾਣੀਆਂ ਨੇ। ਤੇ ਹੁਣ ਆਪਾਂ ਚੱਲੇ ਹਾਂ ਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਤੇ ਦਰਸ਼ਨ ਕਰਦੇ ਹਾਂ ਜਾ ਕੇ।
ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ।
ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ ਹੁਣ। ਸੰਗਤ ਬਹੁਤ ਆਈ ਹੋਈ ਹੈ ਦਰਸ਼ਨਾਂ ਲਈ। ਭਾਗਾਂ ਵਾਲੇ ਬਈ ਜਿਹੜੇ ਪਹੁੰਚੇ ਆ ਇੱਥੇ, ਹੈ ਨਾ? ਹਰੇਕ ਦੀ ਕਿਸਮਤ 'ਚ ਨਹੀਂ ਹੁੰਦੀ ਚੀਜ਼। ਪਾਰਕਿੰਗ ਫੁੱਲ ਐਨ ਭਰੀ ਪਈ ਇੱਧਰ ਵੀ। ਚਲੋ ਪੁੱਤ, ਚਲੋ ਚਲੋ ਚਲੋ, ਰੌਲਾ ਨਾ ਪਾਓ ਪੁੱਤ। ਵਾਹਿਗੁਰੂ ਸੱਚਾ ਪਾਤਸ਼ਾਹ ਤੰਦਰੁਸਤੀ ਬਖਸ਼ੇ, ਤੂੰ ਮੇਰਾ ਰਾਖਾ ਸਭਨੀ ਥਾਈਂ। ਓ ਵਾਹਿਗੁਰੂ। ਬਹੁਤ ਸੋਹਣਾ ਲੱਗਦਾ, ਸ਼ਾਬਾਸ਼। ਅਜੇ ਤਾਰ ਨਹੀਂ ਪੁੱਤ, ਸਿਰ ਨਹੀਂ ਨੰਗਾ ਕਰਨਾ। ਓਕੇ ਬਰਾਵਾ, ਚੱਲ।
ਤਿਨ ਹਉ ਕੁਰਬਾਨੀ। ਜਿਨਾ ਸਤਿਗੁਰੂ ਮੇਰਾ ਪਿਆਰਾ ਆਰਾਧਿਆ, ਤਿਨ ਜਨ ਦੇਖਾ ਨੈਣੀ।
ਵਾਹਿਗੁਰੂ।
ਹਉ ਵਾਰਿਆ ਆਪਣੇ ਗੁਰੂ ਕੋ, ਜਿਨ ਮੇਰਾ ਹਰ ਸੱਜਣ ਮਿਲਿਆ ਸੈਣੀ। ਆਰਾਧਿਆ, ਤਿਨ ਜਨ ਦੇਖਾ ਨੈਣੀ।
ਮਹਾਰਾਜ ਸੱਚਾ ਪਾਤਸ਼ਾਹ।
ਹਉ ਵਾਰਿਆ ਆਪਣੇ ਗੁਰੂ ਕੋ। ਉਸ ਸਰਹੰਦ ਦੀ ਧਰਤੀ ਨੂੰ ਯਾਦ ਕਰਿਆ ਕਰੋ। ਜੋ ਛੋਟੇ ਛੋਟੇ ਲਾਲਾ ਨੇ ਸਾਡੇ ਵਾਸਤੇ ਆਪਣੇ ਆਪ ਨੂੰ ਕੁਰਬਾਨ ਕਰਕੇ ਸਾਡੀ ਝੋਲੀ ਦੇ ਅੰਦਰ ਇਹ ਗੁਰਸਿੱਖੀ ਦੀ ਦਾਤ ਬਖਸ਼ ਕੇ ਸਾਨੂੰ ਨਿਵਾਜਿਆ ਹੈ। ਨਹੀਂ ਤੇ ਸਮਾਂ ਉਹ ਹੈ ਸਾਧ ਸੰਗਤ ਜੀ, ਛੇ ਤੇ ਨੌ ਸਾਲ ਦੀ ਕੀ ਉਮਰ ਹੁੰਦੀ ਹੈ? ਕੋਈ ਵੀ ਉਮਰ ਨਹੀਂ। ਤੁਸੀਂ ਨਿਆਣੇ ਨੂੰ ਝਟਕਾ ਮਾਰੋ, ਉਹਨੇ ਡਰ ਜਾਣਾ ਹੈ ਨਹੀਂ। ਪਰ ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਪੁੱਤਰ, ਮਹਾਨ ਯੋਧੇ, ਮਹਾਨ ਸੂਰਵੀਰ, ਜਿਨ੍ਹਾਂ ਉੱਤੇ ਉਹਨਾਂ ਨੇ ਬੜੇ ਤਰੀਕੇ ਦੇ ਨਾਲ ਉਹਨਾਂ ਨੂੰ ਤਸੀਹੇ ਦਿੱਤੇ ਗਏ, ਡਰਾਵੇ ਦਿੱਤੇ ਗਏ, ਲਾਲਚ ਦਿੱਤੇ ਗਏ ਨੇ। ਜੇ ਚਾਹੁੰਦੇ ਤੇ ਸਾਧ ਸੰਗਤ ਜੀ ਲਾਲਚ ਦੇ ਵਿੱਚ ਆ ਕੇ ਸੋਚਦੇ, ਕਹਿੰਦੇ ਨੇ ਬਈ ਸਾਨੂੰ ਜੀਵਨ ਦੀ ਦਾਤ ਮਿਲ ਜਾਣੀ ਹੈ ਤੇ ਕੋਈ ਗੱਲ ਨਹੀਂ। ਉਹਨਾਂ ਨੂੰ ਕਹਿ ਦਿੱਤਾ, ਕਹਿੰਦੇ ਤੁਹਾਡੇ ਵੱਡੇ ਭਰਾ ਨੂੰ ਉਹਨਾਂ ਨੂੰ ਸ਼ਹੀਦ ਕਰ ਦਿੱਤੇ, ਤੁਹਾਡੇ ਪਿਤਾ ਨੂੰ ਵੀ ਅਸੀਂ ਫੜ ਲਿਆ ਹੈ, ਤੁਹਾਡੇ ਸਿੰਘਾਂ ਨੂੰ ਸਾਰਿਆਂ ਨੂੰ ਖਤਮ ਕਰ ਦਿੱਤੇ, ਮਾਰ ਦਿੱਤੇ ਨੇ। ਕਹਿੰਦੇ ਤੁਸੀਂ ਕਿੱਥੇ ਜਾਓਗੇ?
ਕੁਝ ਨਿਸ਼ਾਨੀਆਂ ਦੇ ਦਰਸ਼ਨ ਸੰਗਤ ਕਰਨ ਲੱਗੀ ਆ ਤੇ ਸਾਹਮਣੇ ਉਹ ਦੇਖੋ ਆ ਗਏ ਨੇ।
ਉਹ ਪਲੰਘੇ ਦੇ ਉੱਪਰ ਵਿਛੀ ਹੋਈ ਸੀ, ਜਿਹੜਾ ਉਸ ਟਾਈਮ ਮਾਨ ਦੇਸਾਂ ਦੇ ਘਰ ਪਲੰਘਾ ਸੀ। ਇਹ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ ਦੀਆਂ ਖੜਾਵਾਂ ਨੇ ਤੇ ਇਹ ਪਰਿਵਾਰ ਦੇ ਵੱਡੇ ਭਾਗ ਨੇ ਭਾਈ ਜਸਵੀਰ ਸਿੰਘ ਜੀ, ਉਹਨਾਂ ਦੀ ਅੰਸ਼ ਬੰਸ ਦਸਵੀਂ ਪੀੜ੍ਹੀ ਹਨ। ਪਰਿਵਾਰ ਦੇ ਇਹ ਵੱਡੇ ਭਾਗ ਹਨ ਸਤਿਗੁਰ ਦੀ ਕਿਰਪਾ ਦੇ ਨਾਲ ਕਿ ਜੋ ਉਸ ਟਾਈਮ ਬੁਰਜ ਦੀ ਕੱਚੀ ਛੱਤ ਸੀਗੀ, ਉਹ ਉਸੇ ਤਰ੍ਹਾਂ ਹੀ ਅੱਜ ਵੀ ਕੱਚੀ ਛੱਤ ਉਸੇ ਤਰ੍ਹਾਂ ਹੀ ਮੌਜੂਦ ਆ ਉੱਥੇ ਲੱਗੀ ਹੋਈ ਆ। ਤੇ ਸਾਡੇ ਨਾਲ ਭਾਈ ਸਾਹਿਬ ਦੇ ਘਰੋਂ ਬੀਬੀ ਜਸਵਿੰਦਰ ਕੌਰ ਜੀ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਆਪ ਜੀ ਦੇ ਨਾਲ ਸੰਗਤ ਜੀ, ਆਪ ਜੀ ਦਰਸ਼ਨ ਕਰੋ। ਇਧਰਲੇ ਪਾਸਿਓਂ ਸੱਜੇ ਪਾਸਿਓਂ ਲਾਈਨ ਬਣਾ ਕੇ ਪਹਿਲਾਂ ਸਾਰੇ ਵੀਰ ਜੀ ਭਰਾ ਦਰਸ਼ਨ ਕਰਨ, ਉਸ ਤੋਂ ਬਾਅਦ ਸਾਰੀਆਂ ਮਾਈਆਂ ਲਾਈਨ ਬਣਾ ਕੇ ਦਰਸ਼ਨ ਕਰਨ ਬੱਚੇ ਤੇ ਜਿੰਨੇ ਵੀਰ ਭਰਾ ਨੇ ਫੋਟੋ ਨਾਲ ਹੀ ਇਤਿਹਾਸ ਦੱਸੀ ਜਾਣਗੇ ਤੇ ਨਾਲੇ ਨਾਲ ਹੀ ਸੰਗਤ ਦਰਸ਼ਨ ਕਰੀ ਜਾਵੇ। ਜਦੋਂ ਸਾਰੀ ਸੰਗਤ, ਸਾਰੇ ਪ੍ਰਬੰਧਕ ਦਰਸ਼ਨ ਕਰ ਲੈਣਗੇ, ਛੁੱਟੀਆਂ ਬਖਸ਼ ਕੇ ਉਦੋਂ ਹੀ ਜਾਵਾਂਗੇ ਜੀ।
ਮਹਾਰਾਜ ਸੱਚਾ ਪਾਤਸ਼ਾਹ।
ਸਭ ਦਾ ਧੰਨਵਾਦ।
ਗੁਰੂ ਪਾਤਸ਼ਾਹ ਦੀ ਪਾਵਨ ਪਵਿੱਤਰ ਦਸਤਾਰ ਜੋ ਤੁਹਾਡੇ ਗੁਰੂ ਘਰ ਦੇ ਵਿੱਚ ਤੁਹਾਡੇ ਸਾਹਮਣੇ ਬਿਰਾਜਮਾਨ ਹੈ, ਇੱਥੇ ਪਾਤਸ਼ਾਹ ਕਿਰਪਾ ਕਰ ਰਹੇ ਆ।
ਸਮੇਤ ਇੱਥੋਂ ਦਾ ਜਿਹੜਾ ਪੂਰਨ ਇਤਿਹਾਸ ਹੈ, ਜੇ ਗੁਰਮੁਖ ਪਿਆਰਾ ਕੋਈ ਸੁਣਨਾ ਚਾਹੁੰਦਾ ਹੈ ਤਾਂ ਪ੍ਰਸੰਗ ਮਾਈ ਦੇਸਾਂ ਤੁਸੀਂ ਭਰੋਗੇ YouTube ਤੇ, ਕਵੀਸਰੀ ਰੂਪ ਦੇ ਵਿੱਚ ਗਾਇਆ ਹੋਇਆ ਬਾਬੂ ਰਜਬਲੀ ਦੇ ਪੜਪੋਤਿਆਂ ਦਾ, ਚੇਲਿਆਂ ਦਾ ਲਿਖਿਆ ਤੇ ਗਾਇਆ ਭਾਈ ਅਮਰੀਕ ਸਿੰਘ ਦਬੜੀ ਖਾਨੇ ਦਾ ਇਹ ਪ੍ਰਸੰਗ ਤੁਹਾਨੂੰ ਮਿਲ ਜਾਣਾ ਹੈ, ਜਿਹਦੇ ਵਿੱਚ ਇਸ ਮਾਲਵੇ ਇਲਾਕੇ ਦਾ ਬਾਬਾ ਆਦਮ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਜਾ ਕੇ ਸੇਵਾ ਕਰਦਾ ਹੈ, ਜਿਹਦੇ ਪੁੱਤਰ ਨਹੀਂ ਹੁੰਦਾ। ਤਿੰਨ ਸਾਲ ਸੇਵਾ ਕਰਨ ਤੋਂ ਬਾਅਦ ਫਿਰ ਸਤਿਗੁਰੂ ਬਚਨ ਦਿੰਦੇ ਆ ਤਾਂ ਇਹਨਾਂ ਦੇ ਘਰ ਭਾਈ ਭਗਤੂ ਪੈਦਾ ਹੁੰਦੇ ਆ। ਇਹ ਬੱਚਾ ਫਤਿਹ ਸਿੰਘ ਦਾ ਆ ਕੇ ਵੜ ਜਾਂਦਾ ਤਾਂ ਰਾਮ ਸਿੰਘ ਨੂੰ ਲੱਗਦਾ ਕਿ ਬੱਚੇ ਦੇ ਕੱਪੜੇ ਲਿਬੜੇ ਹੋਏ ਸੀ, ਸਤਿਗੁਰਾਂ ਦਾ ਚੋਲਾ ਮੈਲਾ ਕਰਤਾ। ਉਹ ਉੱਠ ਕੇ ਫੜਦਾ ਕਿ ਮੂਰਖਾ ਕੱਪੜੇ ਖਰਾਬ ਕਰਦਾ ਹੈ। ਤਾਂ ਰਾਮ ਸਿੰਘ ਨੂੰ ਜਦੋਂ ਰੋਕਦੇ ਆ ਸਤਿਗੁਰੂ ਕਹਿੰਦੇ, ਰਾਮ ਸਿੰਘ ਮੂਰਖ ਨਹੀਂ, ਇਹ ਤੇ ਮਹਾਂਪੁਰਖ ਹੈ, ਬੜੀ ਉੱਚੀ ਰੂਹ ਨੇ ਤੁਹਾਡੇ ਘਰ ਜਨਮ ਲਿਆ। ਉਹਨੂੰ ਬੁੱਕਲ 'ਚ ਲੈ ਲੈਂਦੇ ਆ। ਤੇ ਮਾਤਾ ਦੇਸਾਂ ਦਾ ਇੱਕ ਭਾਵ ਜਿਹੜਾ ਬਣਿਆ ਹੋਇਆ ਸੀ ਚਿੱਤ 'ਚ ਕਿ ਜੇ ਕਿਤੇ ਮੇਰੇ ਇੱਕ ਪੁੱਤ ਚਾਰ ਦਿਨ ਕੋਈ ਵੀ ਉੱਥੇ ਆਨੰਦ ਮਾਣ ਸਕੇ। ਹੁਣ ਜਿਹੜੀ ਸੰਗਤ ਆਉਂਦੀ ਹੈ, ਬੇਸ਼ੱਕ ਉਹ ਸਾਡੇ ਕੋਲੇ ਦੋ ਚਾਰ ਘੰਟੇ ਰਹਿੰਦੀ ਹੈ, ਪਰ ਸ਼ਾਮ ਨੂੰ ਉਹਨਾਂ ਨੂੰ ਜਾਣਾ ਪੈਂਦਾ ਦਮਦਮਾ ਸਾਹਿਬ, ਵੈਸੇ ਸਤਾਈ ਕਿਲੋਮੀਟਰ ਹੀ ਹੈ। ਫਿਰ ਤੜਕੇ ਸੁਨੇਹਾ ਵਾਪਸ ਸੰਗਤ ਫੇਰ ਆ ਜਾਂਦੀ ਹੈ।
ਦਸਵੀਂ ਪਾਤਸ਼ਾਹੀ ਜੀ ਦੀ ਦਸਤਾਰ
ਕਢਾਈ ਦੇ ਪੰਥ ਨੇ ਗੁਰੂ ਪਿਆਰੇ ਜਿਨ੍ਹਾਂ ਨੇ ਸਹਿਯੋਗ ਕੀਤਾ ਹੈ। ਆਪ ਜਦੋਂ ਵੀ ਪੰਜਾਬ ਆਓ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਆ।
ਤੇ ਖੜਾਵਾਂ ਇੱਧਰ ਪਈਆਂ ਨੇ ਮਾਤਾ ਸਾਹਿਬ ਕੌਰ ਜੀ ਦੀਆਂ।
ਜਿੱਥੋਂ ਗੁਰਦੁਆਰਾ ਮਾਈ ਦੇਸਾਂ ਨਾਲ ਹੀ ਲੱਗਦੀ ਹੈ ਕਿ ਇੱਕ ਐਪ ਬਣੀ ਹੋਈ ਹੈ ਹੁਣ ਭਾਰਤ ਦੇ ਵਿੱਚ, ਹਿਸਟੋਰੀਕਲ ਗੁਰਦੁਆਰਾ।
ਹਾਂਜੀ, ਆ ਗਏ ਬਾਬਾ।
ਇਹ ਨਰਿੰਦਰ ਸਿੰਘ ਭੰਗੂ ਨਾਂ ਦੇ ਗੁਰਮੁਖ ਪਿਆਰੇ ਨੇ ਬਣਾਈ ਆ। ਉਹਦੀ ਵੀਹ ਪੱਚੀ ਸਾਲਾਂ ਦੀ ਮਿਹਨਤ ਆ। ਸਾਰੇ ਗੁਰਦੁਆਰਿਆਂ ਦਾ ਇਤਿਹਾਸ, ਸਾਰੇ ਗੁਰਦੁਆਰਿਆਂ ਦੀਆਂ ਵੀਡੀਓ ਜਿਹੜੀਆਂ ਦਰਸ਼ਨ ਕਰਨੇ ਆ, ਉਹਦਾ ਨਾਮ ਭਰੋ, ਕਿਹੜੇ ਜ਼ਿਲ੍ਹੇ 'ਚ ਕਿੰਨੇ ਗੁਰਦੁਆਰੇ ਆ, ਕਿੱਡੀ ਕਿੱਡੀ ਦੂਰੀ ਤੇ ਆ, ਤੁਹਾਨੂੰ ਸਾਰਾ ਕੁਝ ਪਤਾ। ਤੁਸੀਂ ਘਰ ਬਣਾ ਕੇ ਦਿੰਦੇ ਹੋ, ਉਹਦਾ ਇੰਨਾ ਕੁ ਟੀਚਾ ਜਿਹਾ ਰੱਖੋ ਵੀ ਜਿਹਨੇ ਕੋਈ ਗੁਰੂ ਘਰ ਸੇਵਾ ਕਰੀ ਆ, ਕੋਈ ਗ੍ਰੰਥੀ ਸਿੰਘ ਹੈ।
ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਪੈਤੀ ਸਰਬੱਤ ਖਾਲਸਾ ਜੀ ਜੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤਾਵੇ ਚਿਤਾਵਨ ਦਾ ਸਦਕਾ ਸਰਬ ਸੁਖ ਨਾਮ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਇਸ਼ਨਾਨ। ਚੌਕੀਆਂ ਝੰਡੇ ਬੁੰਗੇ ਜੁਗਮਾਂ ਜੁਗ ਅਟਲ ਧਰਮ ਕਾ ਜੈ ਜੈਕਾਰ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ ਜੀ।
ਸਿੱਖਾਂ ਦਾ ਮਨ ਜੀਵਾ ਮਤ ਉੱਚੇ ਮਤ ਪਤ ਦਾ ਰਾਖਾ ਅਕਾਲ ਪੁਰਖ ਵਾਹਿਗੁਰੂ ਜੀਓ। ਹੇ ਅਕਾਲ ਪੁਰਖ ਅੰਤਰਜਾਮੀ।
ਵਧੀਆ ਦਰਸ਼ਨ ਮੇਲੇ ਹੋ ਗਏ ਅੱਜ। ਹੁਣ ਜਾ ਰਹੇ ਹਾਂ ਆਪਾਂ ਘਰ ਨੂੰ। ਦੇਖ ਕੇ ਪਤਾ ਗੱਡੀ ਆਉਂਦੀ ਆ। ਵੈਸੇ ਬਹੁਤ ਸੰਗਤ ਆਈ ਵੀ ਸੀ ਅੱਜ ਦਰਸ਼ਨਾਂ ਲਈ। ਗੁਰੂ ਗੋਬਿੰਦ ਸਿੰਘ ਜੀ ਦੀ ਦਸਤਾਰ ਸੀ ਜਿਹਦੇ ਦਰਸ਼ਨ ਲਈ ਸੰਗਤ ਆਈ ਹੋਈ ਸੀ ਇੱਥੇ।